ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜਿਹੜੀ ਇਹ ਵੀਡੀਓ ਆ, ਇਹਦੇ ਵਿੱਚ ਆਪਾਂ ਗੱਲ ਕਰਾਂਗੇ ਯੂ ਐਸ ਦੀ, ਕਿਉਂਕਿ ਯੂ ਐਸ ਦੇ ਜਿਹੜੀ ਆ ਗਵਰਨਮੈਂਟ ਬਦਲ ਗਈ ਆ। ਡੋਨਲਡ ਟਰੰਪ ਜਿਹੜਾ ਵਾ ਨਵਾਂ ਰਾਸ਼ਟਰਪਤੀ ਜਿਹੜਾ ਵਾ ਯੂ ਐਸ ਦਾ ਬਣ ਗਿਆ ਵਾ। ਇਹਦੇ 'ਚ ਜਿਹੜਾ ਵਾ ਉਹਨਾਂ ਨੇ ਇੰਡੀਅਨ ਵਾਸਤੇ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਆ ਰਹੀਆਂ ਵਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਇੱਕ ਲਿਸਟ ਜਾਰੀ ਹੋਈ ਆ ਅਠਾਰਾਂ ਹਜ਼ਾਰ ਲੋਕਾਂ ਦੀ, ਜਿਹੜੀ ਕਿ ਅਮਰੀਕਾ ਦੀ ਗਵਰਨਮੈਂਟ ਨੇ ਜਿਹੜੀ ਆ ਇੰਡੀਅਨ ਨੂੰ, ਇੰਡੀਆ ਦੀ ਗਵਰਨਮੈਂਟ ਨੂੰ ਦਿੱਤੀ ਆ ਕਿ ਇੰਨੇ ਬੰਦੇ ਜਿਹੜੇ ਅਸੀਂ ਇੱਥੋਂ ਕੱਢਾਂਗੇ ਤੇ ਇਹ ਤੁਹਾਨੂੰ ਲੈਣੇ ਪੈਣਗੇ। ਉਹਦੇ ਵਿੱਚ ਇੰਡੀਆ ਵੀ ਐਗਰੀ ਹੋਇਆ ਵਾ ਇਸ ਚੀਜ਼ ਦੇ ਵਿੱਚ। ਜਾਰੀ ਹੋਈ ਆ, ਉਸ ਲਿਸਟ ਵਿੱਚ ਬਹੁਤ ਸਾਰੇ ਜਿਹੜੇ ਆ ਇੱਦਾਂ ਦੇ ਜਿਹੜੇ ਇੰਡੀਅਨ ਆ, ਸਪੈਸ਼ਲੀ ਉਹਦੇ ਵਿੱਚ ਜ਼ਿਆਦਾਤਰ ਜਿਹੜੇ ਲੋਕ ਆ ਉਹ ਹੈਗੇ ਆ ਪੰਜਾਬ ਤੋਂ ਤੇ ਗੁਜਰਾਤ ਤੋਂ। ਇਹਨਾਂ ਦੋ ਸਟੇਟਾਂ ਨੂੰ ਕਾਫੀ ਵੱਡਾ ਝਟਕਾ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਪੰਜਾਬ ਦੇ ਯੂ ਐਸ ਦੇ ਵਿੱਚ ਆ, ਬਹੁਤ ਸਾਰੇ ਲੋਕ ਗੁਜਰਾਤ ਤੋਂ ਵੀ ਜਿਹੜੇ ਯੂ ਐਸ ਦੇ ਵਿੱਚ ਆ, ਕਈ ਲੀਗਲ ਗਏ, ਕਈ ਅਨਲੀਗਲ ਗਏ ਆ। ਬਟ ਪਹਿਲੀ ਅਠਾਰਾਂ ਹਜ਼ਾਰ ਬੰਦੇ ਦੀ ਲਿਸਟ ਜਿਹੜੀ ਇਹਨਾਂ ਨੇ ਇਸ਼ੂ ਕਰ ਦਿੱਤੀ ਆ ਕਿ ਇਹ ਜਿਹੜੀ ਲਿਸਟ ਆ, ਉਹ ਉਸ ਲਿਸਟ ਦੇ ਵਿੱਚ ਇਹ ਜਿਹੜੇ ਬੰਦੇ ਆਏ ਆ, ਇਹ ਆਪਣੇ ਆਪ ਨੂੰ ਪ੍ਰੂਫ ਨਹੀਂ ਕਰ ਸਕੇ ਕਿ ਉਹ ਕਿਸ ਢੰਗ ਦੇ ਨਾਲ ਉੱਥੇ ਆਏ ਆ। ਇਹ ਉਹ ਆ ਜਿਹੜੇ ਜਿਹੜੀ ਮੈਕਸੀਕੋ ਦੀ ਕੰਧ ਟੱਪ ਕੇ ਥਾਪੀ ਮਾਰਨ ਵਾਲੇ ਬੰਦੇ ਸੀਗੇ, ਤੇ ਪਰ ਉਹਨਾਂ ਨੂੰ ਇਹ ਸੀਗਾ ਕਿ ਥਾਪੀ ਮਾਰਨੀ ਆ, ਉਹ ਤੋਂ ਅੱਗੇ ਦਾ ਉਹਨਾਂ ਨੂੰ ਕੁਝ ਨਹੀਂ ਪਤਾ ਕਿ ਉੱਥੇ ਜਾ ਕੇ ਆਪਣੇ ਪੇਪਰਾਂ ਦਾ ਸਾਰਾ ਕੁਝ ਕਰਨਾ। ਜਿਹੜੇ ਜਿਨ੍ਹਾਂ ਨੇ ਉੱਥੇ ਜਿਹੜੀ ਅਸਾਈਲਮ ਅਪਲਾਈ ਕੀਤੀ ਆ ਉਹ ਬੰਦਿਆਂ ਵਿੱਚ, ਪਰ ਉਹ ਪ੍ਰੂਫ ਨਹੀਂ ਕਰ ਸਕੇ ਕਿ ਉੱਥੇ ਉਹ ਕਿਸ ਤਰੀਕੇ ਨਾਲ ਹੈ, ਕੀ ਉਹਨਾਂ ਦਾ ਸਿਸਟਮ ਆ ਜਾਂ ਕਿਹੜੇ ਵੀਜ਼ੇ ਤੇ ਆਏ ਆ। ਸੋ ਇਹ ਪਹਿਲੀ ਲਿਸਟ ਜਿਹੜੀ ਆ ਅਮਰੀਕਾ ਨੇ ਜਿਹੜੀ ਆ ਇੰਡੀਆ ਨੂੰ ਦੇ ਦਿੱਤੀ ਹੈ ਤੇ ਇੰਡੀਆ ਨੇ ਵੀ ਐਕਸੈਪਟ ਕੀਤੀ ਹੈ। ਨਾਲ ਹੀ ਜਿਹੜਾ ਡੋਨਲਡ ਟਰੰਪ ਉਹਨੇ ਕਹਿ ਦਿੱਤਾ ਕਿ ਜੇ ਤੁਸੀਂ ਬ੍ਰਿਕਸ ਦੀ ਕਰੰਸੀ ਵਗੈਰਾ ਬਣਾਓਗੇ ਤਾਂ ਅਸੀਂ ਉੱਤੇ ਵੀ ਐਕਸ਼ਨ ਲਵਾਂਗੇ। ਬਟ ਜਿਹੜਾ ਇੰਡੀਆ ਵਾ ਇਸ ਗੱਲ ਤੋਂ ਜਿਹੜਾ ਵਾ ਮੁੱਕਰਦਾ ਪਿਆ ਕਿ ਅਸੀਂ ਇਹੋ ਜਿਹਾ ਕੁਛ ਕਰਨ ਨਹੀਂ ਲੱਗੇ ਹੈਗੇ, ਨਾ ਕੋਈ ਕਰੰਸੀ ਬਣਾਉਣ ਲੱਗੇ ਆ, ਨਾ ਕੁਛ। ਸੋ ਇੱਕ ਤਾਂ ਇਹ ਹੋ ਗਈ ਖਬਰ, ਠੀਕ ਆ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹੜੇ ਇੰਡੀਆ ਤੋਂ ਜਿਹੜੇ ਗਏ ਆ, ਹਨਾ। ਹੁਣ ਸ਼ੌਂਕ ਨੂੰ ਤਾਂ ਕੋਈ ਜਾਂਦਾ ਨਹੀਂ, ਮਜਬੂਰੀਆਂ ਨੂੰ ਹਨਾ ਜਾਂਦੇ ਆ ਲੋਕ, ਕਿਉਂਕਿ ਕੁਝ ਪ੍ਰੋਬਲਮ ਹੁੰਦੀਆਂ ਵਾ ਜਾਂ ਕੁਝ ਕਹਿ ਲਓ ਇੱਦਾਂ ਦੇ ਬਹੁਤ ਸਾਰੇ ਇਸ਼ੂ ਹੁੰਦੇ ਆ। ਯੂਰਪ ਤੋਂ ਵੀ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਇੱਥੋਂ ਅਨਲੀਗਲ ਗਏ ਆ, ਜਦ ਕਿ ਯੂਰਪ ਤੋਂ ਈਜ਼ੀ ਆ ਵੀਜ਼ਾ ਲੈਣਾ ਯੂ ਐਸ ਦਾ। ਜੇ ਤੁਸੀਂ ਟੂਰਿਸਟ ਵੀਜ਼ਾ ਲੈਣਾ ਹੋਵੇ ਨਾ, ਉਹ ਈਜ਼ੀ ਆ, ਬਹੁਤ ਈਜ਼ੀ ਆ। ਸਿਰਫ ਇੱਕ ਇੰਟਰਵਿਊ ਦੇ ਉੱਤੇ ਡਿਪੈਂਡ ਆ, ਉਹਦੇ ਤੇ ਉਹਦੇ ਬੇਸ ਤੇ ਤੁਹਾਨੂੰ ਜਿਹੜਾ ਵਾ ਵੀਜ਼ਾ ਮਿਲਦਾ ਵਾ। ਤੇ ਬਟ ਇੱਥੋਂ ਵੀ ਜਿਨ੍ਹਾਂ ਨੂੰ ਅੱਠ ਅੱਠ ਸਾਲ ਹੋ ਗਏ, ਸੱਤ ਸੱਤ ਸਾਲ ਹੋ ਗਏ, ਉਹ ਵੀ ਇੱਥੋਂ ਜਿਹੜੇ ਆ ਡੌਂਕੀਆਂ ਲਾ ਲਾ ਕੇ ਜਿਹੜੇ ਆ ਯੂਰਪ ਤੋਂ ਜਿਹੜੇ ਆ ਅਮਰੀਕਾ ਨੂੰ ਗਏ ਆ। ਚਲੋ ਖੈਰ, ਆਪੋ ਆਪਣੀ ਸਾਰਿਆਂ ਦੀ ਸੋਚ ਹੈ ਨਾ। ਤੇ ਹੁਣ ਉਹਨਾਂ ਬੰਦਿਆਂ ਨੂੰ ਮੁਸ਼ਕਲ ਆ। ਇਹ ਤੋਂ ਬਾਅਦ 'ਚ ਇੱਕ ਅੰਦਾਜ਼ਾ ਜਿਹੜਾ ਲਾਇਆ ਜਾਂਦਾ ਕਿ ਸਾਢੇ ਸੱਤ ਲੱਖ ਲੋਕ ਜਿਹੜਾ ਵਾ ਅਮਰੀਕਾ ਦੇ ਵਿੱਚ ਉਹ ਆ ਜਿਹੜਾ ਡੋਨਲਡ ਟਰੰਪ ਨੇ ਕੱਢਣਾ ਵਾ ਆਪਣੇ ਚਾਰ ਸਾਲਾਂ ਦੇ ਵਿੱਚ, ਉਹ ਟਰਾਈ ਕਰੂਗਾ ਕੱਢਣ ਦੀ, ਕਿਉਂਕਿ ਉਹ ਇੱਦਾਂ ਦੇ ਬੰਦੇ ਆ ਜਿਹੜੇ ਅਨਲੀਗਲ ਆ, ਜਿਹੜੇ ਉੱਥੇ ਕੋਈ ਪ੍ਰੂਫ ਨਹੀਂ ਦੇ ਸਕੇ ਕਿ ਅਸੀਂ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਆਏ ਆ।
ਸਾਢੇ ਸੱਤ ਲੱਖ ਦੇ ਜਿਹੜੇ ਲਗਭਗ ਉਹ ਬੰਦੇ ਆ। ਹੈਗੇ ਤਾਂ ਬਹੁਤ ਸਾਰੇ ਉੱਥੇ ਇੰਡੀਅਨ ਆ, ਬਟ ਸਾਢੇ ਸੱਤ ਲੱਖ ਬੰਦਾ ਉਹ ਆ ਜਿਹੜਾ ਇਹਨਾਂ ਨੇ ਜਿਹੜਾ ਵਾ ਕੱਢਣਾ ਵਾ। ਤੇ ਟਰੰਪ ਜਿਹੜਾ ਪਿਛਲੀ ਵਾਰੀ ਆਇਆ ਸੀ, ਉਦੋਂ ਵੀ ਇਹਨੇ ਡੇਢ ਲੱਖ ਬੰਦਾ ਜਿਹੜਾ ਵਾ ਅਮਰੀਕਾ ਚੋਂ ਕੱਢਿਆ ਸੀਗਾ, ਡਿਪੋਰਟ ਕੀਤਾ ਸੀਗਾ। ਸੋ ਬੰਦਾ ਥੋੜ੍ਹਾ ਜਿਹਾ ਕਰੈਕ ਦਿਮਾਗ ਦਾ ਹੀ ਕਹਿ ਲਓ ਕਿ ਕੱਢੂਗਾ ਜ਼ਰੂਰ, ਕਰੂਗਾ ਜ਼ਰੂਰ, ਕਿਉਂਕਿ ਇਹਨਾਂ ਦਾ ਮੇਨ ਹੀ ਮੁੱਦਾ ਇਹ ਸੀਗਾ, ਕਿਉਂਕਿ ਟਰੰਪ ਨੂੰ ਵੋਟ ਨਹੀਂ ਇਸ ਕਰਕੇ ਪਈਆਂ ਕਿ ਉਹ ਸਭ ਤੋਂ ਪਹਿਲਾਂ ਜਿਹੜਾ ਐਕਸ਼ਨ ਲਊਗਾ ਅਨਲੀਗਲ ਇਮੀਗ੍ਰਾਂਟ ਤੇ ਲਊਗਾ, ਇਹਨਾਂ ਨੂੰ ਜਿਹੜਾ ਵਾ ਇੱਥੋਂ ਕੱਢੂਗਾ ਜਿਹੜੇ ਇੱਥੇ ਅਨਲੀਗਲ ਇਮੀਗ੍ਰਾਂਟ। ਹੁਣ ਇਹ ਤੋਂ ਬਾਅਦ ਚ ਗੱਲ ਕਰ ਲੈਂਦੇ ਹਾਂ ਦੂਸਰੀ, ਇਹ ਵੀ ਇੱਕ ਬਹੁਤ ਸ਼ੌਕਿੰਗ ਨਿਊਜ਼ ਆ ਯੂ ਐਸ ਦੀ ਆ। ਜਿੱਦਾਂ ਹੀ ਡੋਨਲਡ ਟਰੰਪ ਆਇਆ ਵਾ, ਇਹਨੇ ਜਿਹੜਾ ਵਾ ਬਾਈ ਬਰਥ ਜੇ ਉੱਥੇ ਮਤਲਬ ਕਿਸੇ ਕੋਈ ਵੀ ਬੰਦਾ ਉੱਥੇ ਜਾਂਦਾ ਸੀਗਾ, ਚਾਹੇ ਉਹ ਟੂਰਿਸਟ ਵੀਜ਼ੇ 'ਤੇ ਜਾਂਦਾ ਸੀ, ਵਰਕ ਪਰਮਿਟ 'ਤੇ, ਕਿਸੇ ਵੀ ਵੀਜ਼ੇ 'ਤੇ ਜਾਂਦਾ ਸੀਗਾ, ਤੇ ਜਦੋਂ ਉਹਨਾਂ ਦਾ ਉੱਥੇ ਬੱਚਾ ਹੋ ਜਾਂਦਾ ਸੀ ਤੇ ਉਹਨੂੰ ਜਿਹੜੀ ਆ ਡਾਇਰੈਕਟਲੀ ਸਿਟੀਜ਼ਨਸ਼ਿਪ ਜਿਹੜੀ ਆ ਮਿਲਦੀ ਸੀਗੀ, ਕਿ ਬਾਈ ਬਰਥ ਜਿਹੜੀ ਆ ਸਿਟੀਜ਼ਨਸ਼ਿਪ ਮਿਲਦੀ ਆ। ਤੇ ਉਹ ਚੀਜ਼ ਇਹਨਾਂ ਨੇ ਬੰਦ ਕਰ ਦਿੱਤੀ ਆ। ਉਹ ਵੀਹ ਫਰਵਰੀ ਤੋਂ ਜਿਹੜੀ ਆ ਉਹ ਬੰਦ ਹੋ ਰਹੀ ਆ। ਜੇ ਮੰਨ ਲਓ ਤੁਸੀਂ ਟੂਰਿਸਟ ਵੀਜ਼ੇ 'ਤੇ ਗਏ ਆ ਜਾਂ ਕਿਸੇ ਵੀ ਵੀਜ਼ੇ 'ਤੇ ਗਏ ਆ ਤੇ ਤੁਹਾਨੂੰ ਉੱਥੇ ਉੱਥੇ ਜਾ ਕੇ ਜੇ ਤੁਹਾਡਾ ਕੋਈ ਬੱਚਾ ਹੋ ਜਾਂਦਾ ਹਨਾ, ਤੇ ਉਹਨੂੰ ਜਿਹੜਾ ਵਾ ਬਾਈ ਬਰਥ ਜਿਹੜੀ ਸਿਟੀਜ਼ਨਸ਼ਿਪ ਨਹੀਂ ਮਿਲਣੀ ਹੈਗੀ ਵੀਹ ਫਰਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ 'ਚ। ਸੋ ਪਹਿਲਾਂ ਜਿਹੜੇ ਲੋਕਾਂ ਨੇ ਲੈ ਲਈਆਂ ਸਿਟੀਜ਼ਨਸ਼ਿਪ ਜਾਂ ਜੋ ਵੀ ਕਰ ਲਿਆ ਹਨਾ, ਉਹ ਸੀਗਾ। ਪਰ ਇਹਦੇ ਵਿੱਚ ਇੱਕ ਇਹ ਸੀਗਾ, ਚਾਹੇ ਤੁਸੀਂ ਟੂਰਿਸਟ ਵੀਜ਼ੇ 'ਤੇ ਘੁੰਮਣ ਹੀ ਆਏ ਆ, ਉੱਥੇ ਕੁਝ ਵੀ ਕਰ ਕਰਨ ਆਏ ਆ, ਵਰਕ ਪਰਮਿਟ 'ਤੇ ਆਏ ਆ, ਤੇ ਜੇ ਤੁਹਾਡਾ ਉੱਥੇ ਬੱਚਾ ਹੋ ਜਾਂਦਾ ਵਾ, ਜੇ ਤੁਸੀਂ ਇੱਕ ਫੈਮਿਲੀ ਦੇ ਨਾਲ ਆਏ ਆ, ਕਪਲ ਆ ਨਾ, ਤੇ ਤੁਸੀਂ ਉੱਥੇ ਜੇ ਆਪਣਾ ਬੱਚਾ ਕਰ ਲੈਂਦੇ ਆ, ਉਹ ਜਿਹੜਾ ਵਾ ਡਾਇਰੈਕਟ ਉਹਨੂੰ ਸਿਟੀਜ਼ਨਸ਼ਿਪ ਮਿਲਦੀ ਸੀ। ਬਟ ਹੁਣ ਜਿਹੜਾ ਇਹ ਲਾਅ ਇਹ ਵੀਹ ਫਰਵਰੀ ਦੋ ਹਜ਼ਾਰ ਪੱਚੀ ਤੋਂ ਬੰਦ ਕਰਨ ਜਾ ਰਿਹਾ ਵਾ। ਹੁਣ ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੂੰ ਸਿਟੀਜ਼ਨਸ਼ਿਪ ਮਿਲੂਗੀ ਜਿਨ੍ਹਾਂ ਦੇ ਵਿੱਚੋਂ ਕਿਸੇ ਇੱਕ ਕੋਲ ਜਾਂ ਗ੍ਰੀਨ ਕਾਰਡ ਆ ਜਾਂ ਉੱਥੋਂ ਦੀ ਸਿਟੀਜ਼ਨਸ਼ਿਪ ਆ ਜਾਂ ਫਿਰ ਦੋਨੇ ਹੀ ਆ, ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੂੰ ਜਿਹੜੀ ਆ ਸਿਟੀਜ਼ਨ ਸਿਟੀਜ਼ਨਸ਼ਿਪ ਵਾਲਾ ਕੰਮ ਇਹਨਾਂ ਨੇ ਬੰਦ ਕਰ ਦਿੱਤਾ। ਇਹਦੇ ਚੱਲਦਿਆਂ ਹੁਣ ਇੱਕ ਹੋਰ ਇੰਟਰਸਟਿੰਗ ਜਿਹੜੀ ਖਬਰ ਆ, ਕਿਉਂਕਿ ਮੈਂ ਵੀ ਮੈਂ ਪੜ੍ਹਦਾ ਪਿਆ ਸੀ, ਮੈਂ ਕਿਹਾ ਯਾਰ ਇੱਦਾਂ ਦੇ ਹਨਾ ਇਹ ਇੱਕ ਗਿਰੇ ਹੋਏ ਦਿਮਾਗ ਵਾਲੇ ਜਾਂ ਗਿਰੇ ਹੋਏ ਸੋਚ ਵਾਲੇ ਬੰਦੇ ਹੀ ਕਰ ਸਕਦੇ ਆ। ਉੱਥੇ ਜਿਨ੍ਹਾਂ ਦੀਆਂ ਡਿਲੀਵਰੀਆਂ ਹੋਣ ਵਾਲੀਆਂ ਨਾ, ਮੰਨ ਲਓ ਜਿਨ੍ਹਾਂ ਨੂੰ ਦੋ ਮਹੀਨੇ ਪਏ ਆ, ਤਿੰਨ ਮਹੀਨੇ ਜਿਨ੍ਹਾਂ ਤੇ ਬੱਚਾ ਹੋਣ ਨੂੰ ਪਏ ਆ, ਡਿਲੀਵਰੀ ਹੋਣ ਵਾਲ ਹੋਣ ਵਾਲੀਆਂ ਵਾ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਹੌਸਪੀਟਲ ਜਾ ਕੇ ਜਿਹੜਾ ਵਾ ਸੀ ਸੈਕਸ਼ਨ ਜਿਹੜਾ ਵਾ ਕਰਾਉਣਾ ਸ਼ੁਰੂ ਕਰ ਦਿੱਤਾ ਵਾ। ਮਤਲਬ ਕਿ ਡਾਕਟਰਾਂ ਨਾਲ ਗੱਲ ਕਰ ਰਹੇ ਕਿ ਸਾਡਾ ਸੀ ਸੈਕਸ਼ਨ ਕਰ ਦਿਓ, ਕਿਉਂਕਿ ਵੀਹ ਫਰਵਰੀ ਤੋਂ ਬਾਅਦ 'ਚ ਜਿਹੜਾ ਵਾ ਇਹ ਲੋ ਬੰਦ ਹੋ ਜਾਊਗਾ। ਪਰ ਵੀਹ ਫਰਵਰੀ ਤੋਂ ਪਹਿਲਾਂ ਪਹਿਲਾਂ ਜੇ ਤੁਹਾਡਾ ਉੱਥੇ ਬੱਚਾ ਹੋ ਜਾਂਦਾ ਤੇ ਉਹ ਸਿਟੀਜ਼ਨਸ਼ਿਪ ਜਿਹੜਾ ਵਾ ਉਹਨੂੰ ਮਿਲੂਗੀ। ਸੋ ਇਸ ਕਰਕੇ ਬਹੁਤ ਸਾਰੇ ਇੰਡੀਅਨ ਉੱਥੇ ਜਿਨ੍ਹਾਂ ਦੀਆਂ ਡਿਲੀਵਰੀਆਂ ਹੋਣ ਵਾਲੀਆਂ ਵਾ, ਜਿਨ੍ਹਾਂ ਦੀ ਦੋ ਮਹੀਨਿਆਂ ਨੂੰ, ਤਿੰਨਾਂ ਮਹੀਨਿਆਂ ਨੂੰ ਡਿਲੀਵਰੀ ਜਿਹੜੀ ਹੋਣ ਵਾਲੀ ਹੈ, ਪਰ ਉਹ ਜਿਹੜਾ ਵਾ ਜਿਹੜਾ ਸੀ ਸੈਕਸ਼ਨ ਜਿਹੜਾ ਕਰਾ ਰਹੇ ਆ। ਸੀ ਸੈਕਸ਼ਨ ਦਾ ਮਤਲਬ ਆ ਕਿ ਇੱਕ ਨਾਰਮਲ ਡਿਲੀਵਰੀ ਨਹੀਂ ਹੋਊਗੀ, ਉਹਦੇ ਵਿੱਚ ਆਪਰੇਸ਼ਨ ਕੀਤਾ ਜਾਂਦਾ ਵਾ। ਜਿੱਦਾਂ ਮੰਨ ਲਓ ਆਮ ਹੀ ਆਪਣੇ ਵੀ ਪੰਜਾਬ ਦੇ ਵਿੱਚ ਜ਼ਿਆਦਾਤਰ ਜਿੱਦਾਂ ਆਪਰੇਸ਼ਨ ਹੁੰਦੇ ਆ ਕਿ ਆਪਰੇਸ਼ਨ ਨਾਲ ਬੱਚਾ ਹੋਇਆ, ਇੱਥੇ ਉਹ ਜਾਣਬੁੱਝ ਕੇ ਜਿਹੜਾ ਅਮਰੀਕਾ ਦੇ ਵਿੱਚ ਲੋਕ ਕਰਵਾ ਰਹੇ ਕਿ ਜਿਹੜਾ ਆਪਰੇਸ਼ਨ ਵਾਲਾ ਬੱਚਾ ਵੀਹ ਫਰਵਰੀ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਬੋਰਨ ਹੋ ਜਾਏ। ਉਹਦੇ ਵਿੱਚ ਇਹ ਹੋਊਗਾ ਕਿ ਜੇ ਉਹ ਬੱਚਾ ਵੀਹ ਫਰਵਰੀ ਤੋਂ ਪਹਿਲਾਂ ਪਹਿਲਾਂ ਬੋਰਨ ਹੋ ਜਾਊਗਾ ਤੇ ਉਹਨੂੰ ਜਿਹੜਾ ਵਾ ਸਿਟੀਜ਼ਨਸ਼ਿਪ ਮਿਲ ਜੂਗੀ। ਹਜੇ ਵੀਹ ਫਰਵਰੀ ਨੂੰ ਟਾਈਮ ਹੈਗਾ ਵਾ। ਸੋ ਇਹ ਇੱਕ ਗੰਦੀ ਸੋਚ ਹੀ ਕਹਿ ਲਓ ਕਿ ਇਹੋ ਜਿਹੇ ਲੋਕ ਜਿਹੜੇ ਆ ਇਹੋ ਜਿਹੀ ਸੋਚ ਦੇ ਮਾਲਕ ਆ, ਤੇ ਬਹੁਤ ਸਾਰੇ ਲੋਕ ਜਿਹੜੇ ਇਹੋ ਜਿਹਾ ਕੰਮ ਕਰਦੇ ਪਏ ਆ, ਕਿਉਂਕਿ ਇਹ ਚੀਜ਼ ਕਰਕੇ ਉਹਨਾਂ ਨੂੰ ਸਿਟੀਜ਼ਨਸ਼ਿਪ ਮਿਲਦੀ, ਪਰ ਉਹ ਇਹ ਨਹੀਂ ਸੋਚਦੇ ਕਿ ਸਾਡੇ ਬੱਚੇ ਨੂੰ ਕੱਲ੍ਹ ਨੂੰ ਨੁਕਸਾਨ ਹੋ ਸਕਦਾ, ਸਾਡੀ ਬਾਡੀ ਨੂੰ ਕੋਈ ਇਫੈਕਟ ਪੈ ਸਕਦਾ ਵਾ। ਇੱਕ ਬੜੀ ਵੱਡੀ ਨਿਊਜ਼ ਆ ਤੇ ਤੁਸੀਂ ਖੁਦ ਵੀ ਜਿਹੜਾ ਵਾ ਇਹਨਾਂ ਨੂੰ ਪੜ੍ਹ ਸਕਦੇ ਆ। ਸੋ ਬਹੁਤ ਸਾਰੇ ਲੋਕ ਆ ਜਿਹੜੇ ਇੱਥੇ ਸੀ ਸੈਕਸ਼ਨ ਕਰਾ ਰਹੇ ਆ, ਜਿਹੜੇ ਆਪਰੇਸ਼ਨ ਨਾਲ ਜਿਹੜਾ ਬੱਚਾ ਡਿਲੀਵਰੀ ਟਾਈਮ ਤੋਂ ਪਹਿਲਾਂ ਹੀ ਜਿਹੜਾ ਵਾ ਜਿਹੜਾ ਲੈ ਰਹੇ ਆ। ਬਹੁਤ ਸਾਰੇ ਲੋਕ ਹਸਪੀਟਲਾਂ 'ਚ ਜਾ ਰਹੇ ਆ ਤੇ ਇਹ ਜਿਹੜੀ ਖਬਰ ਆ ਇਹ ਉੱਥੋਂ ਦਾ ਮੀਡੀਆ ਚਲਾ ਰਿਹਾ, ਤਾਂ ਉਹਨਾਂ ਨੇ ਬਹੁਤ ਸ਼ੌਕਿੰਗ ਇਹ ਖਬਰ ਮੰਨੀ ਕਿ ਇੱਦਾਂ ਵੀ ਜਿਹੜਾ ਵਾ ਹੋ ਸਕਦਾ ਵਾ। ਸੋ ਇਹ ਸੀਗੀਆਂ ਇੱਕ ਦੋ ਨਿਊਜ਼ ਯੂ ਐਸ ਬਾਰੇ, ਮੈਂ ਕਿਹਾ ਵੀ ਚਲੋ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ ਵਾ। ਬਾਕੀ ਜੇ ਵੀਡੀਓ ਚੰਗੀ ਲੱਗੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ।